लगा दूं?
ਨਹੀਂ ਨਹੀਂ ਨਹੀਂ, ਇੰਟਰਨਲ ਹੈ।
बीच में लगाएंगे जब ले ले करते हुए।
ਕੱਲ ਤੁਸੀਂ ਮੈਨੂੰ ਆਖਿਆ, ਪ੍ਰਧਾਨ ਜੀ ਨੇ ਆਖਿਆ ਕੱਲ ਇਹਨਾਂ ਨੂੰ ਜਾ ਕੇ ਇਹਨਾਂ ਦੇ ਘਰ ਘਰ ਜਾ ਕੇ ਇਹਨਾਂ ਦੇ ਜਿਹੜੇ ਡਾਕੂਮੈਂਟ ਹੈ ਜਿਹੜੇ ਉਹ ਲਿਆਓ ਤੁਸੀਂ।
ਹੂੰ
ਮੈਂ ਸਵੇਰੇ ਗਿਆ ਕੋਲੀਆਂ, ਪੰਮਾ, ਬਹਾਦਰਪੁਰ। ਸਾਰੇ ਸੁਣ ਰਹੇ ਹੋ ਨਾ ਤੁਸੀਂ? ਸਾਰੇ ਪਿੱਛੋਂ ਇਤਰਾਜ਼ ਕਿਸੇ ਨੇ ਨਹੀਂ ਕਰਨਾ ਹੈ।
ਹੂੰ ਹੂੰ ਹੂੰ
ਕਿਸੇ ਦੇ ਡੰਗਰ ਰੁੜ ਗਏ, ਕਿਸੇ ਦੀਆਂ ਭੇਡਾਂ ਰੁੜ ਗਈਆਂ। ਕਾਗਜ਼ ਪੱਤਰ ਉਹ ਵੀ ਅਸੀਂ ਲਿਆਂਦੇ ਆ। ਮੈਨ ਕਾਗਜ਼ ਪੱਤਰ ਜਿਹੜੇ ਪੈਂਤੀ ਜਿਹੜੇ ਘਰ ਹੈ ਨਾ ਸਾਡੇ, ਉਹ ਪ੍ਰਧਾਨ ਜੀ ਕੋਲ ਕਾਗਜ਼ ਹੈ।
ਹੂੰ
ਬਾਕੀ ਜਿਹੜੇ ਇਹਨਾਂ ਲੋਕਾਂ ਦੇ ਜਿਹਦੇ ਭੇਡਾਂ ਰੁੜ ਗਈਆਂ, ਜਿਹਦੀਆਂ ਮੱਝਾਂ ਰੁੜ ਗਈਆਂ, ਜਿਹਦਾ ਕੁੱਲ ਰੁੜ ਗਿਆ।
ਨਹੀਂ, ਮੈਂ ਦੋ ਗੱਲਾਂ।
ਹਾਂਜੀ।
ਜਿਹੜੀਆਂ ਪਸ਼ੂ ਰੁੜ ਗਏ ਆ, ਉਹਦੀਆਂ ਗਰਦੌਰੀਆਂ ਵੱਖਰੀਆਂ ਹੋਣੀਆਂ।
ਹਾਂਜੀ, ਠੀਕ।
ਉਹ ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ।
ਠੀਕ।
ਉਹ ਗਰਦੌਰੀਆਂ ਵੱਖਰੀਆਂ ਹੋਣਗੀਆਂ। ਕੱਲ ਦੇ ਅਸੀਂ ਮੀਟਿੰਗ ਕਰਕੇ ਅਧਿਕਾਰੀਆਂ ਨੂੰ ਕਹਿ ਦਿੱਤਾ, ਚਾਹੇ ਕਿਸੇ ਦੇ ਪਸ਼ੂ ਰੁੜੇ ਆ, ਚਾਹੇ ਕਿਸੇ ਦਾ ਚਾਰਾ ਰੁੜਿਆ, ਕਿਸੇ ਦਾ ਮਕਾਨ, ਜੋ ਵੀ ਹੈ, ਉਹ ਵੱਖਰਾ ਇੱਕ ਸਹਾਇਤਾ ਮਿਲਣੀ ਹੈ।
ਹਾਂਜੀ, ਹਾਂਜੀ, ਠੀਕ। ਸੁਣ ਰਹੇ ਹੋ ਨਾ ਸਾਰੇ?
ਠੀਕ ਹੈ। ਅੱਜ ਸਿਰਫ ਅਸੀਂ ਜਿਹੜੇ ਤੁਸੀਂ ਪੈਂਤੀ ਘਰ ਦੱਸੇ ਸੀ, ਉਹਨਾਂ ਨੂੰ ਫੋਲਡਿੰਗ ਮੰਜੇ ਤੇ ਉਹ ਜਿਹੜੇ ਗੱਦੇ ਗੱਦੇ ਤੇ ਸਿਲੰਡਰ, ਇਹ ਅਸੀਂ ਅੱਜ ਦੇ ਰਹੇ ਹਾਂ।
ਹਾਂਜੀ, ਹਾਂਜੀ,
ਠੀਕ ਹੈ। ਮੁੱਖ ਮੰਤਰੀ ਜੀ ਨੇ ਕਿਹਾ ਕਿ ਜ਼ਮੀਨ ਦਾ ਮਾਲਕ ਭਾਵੇਂ ਜਿਹੜਾ ਮਰਜ਼ੀ ਹੋਵੇ, ਜਿਸ ਬੰਦੇ ਨੇ ਠੇਕੇ ਤੇ ਲਈ ਹੈ, ਕਾਸ਼ਤਕਾਰ ਜਿਹੜਾ, ਮੁਆਵਜ਼ਾ ਉਹਨੂੰ ਮਿਲਣਾ। ਠੀਕ ਹੈ। ਜਿਹੜੇ ਯੂਪੀ ਦੇ ਸਾਥੀ ਸਾਡੇ ਇੱਥੇ ਸਬਜ਼ੀ ਦਾ ਕੰਮ ਕਰਦੇ ਆ, ਬੜੀ ਮਿੱਟੀ ਨਾਲ ਮਿੱਟੀ ਹੋ ਕੇ ਕੰਮ ਕਰਦੇ ਆ ਉਹ ਵੀ, ਉਹਨਾਂ ਦਾ ਮੁਆਵਜ਼ਾ ਉਹਨਾਂ ਨੂੰ ਮਿਲਣਾ ਜਿਨ੍ਹਾਂ ਨੇ ਉਹ ਫਸਲ ਬੀਜੀ ਹੈ, ਕਿਉਂਕਿ ਮਾਲਕ ਨੇ ਤਾਂ ਠੇਕਾ ਲੈ ਲਿਆ ਹੈ ਨਾ, ਤੇ ਨੁਕਸਾਨ ਤੇ ਹੋਇਆ ਨਾ ਜਿਹਨੇ ਠੇਕੇ ਤੇ ਲਈ ਹੈ, ਤਾਂ ਇਹ ਠੇਕੇ ਵਾਲੇ ਨੂੰ ਹੀ ਪੈਸੇ ਮਿਲਣੇ ਆ। ਇਹ ਚੰਗਾ। ਤੇ ਪਹਿਲੋਂ ਕੀ ਹੁੰਦਾ ਸੀ ਕਿ ਪਹਿਲੋਂ ਮੁਆਵਜ਼ਾ ਮਿਲਦਾ ਸੀ ਜਿਹੜਾ ਜ਼ਮੀਨ ਦਾ ਮਾਲਕ ਹੁੰਦਾ ਸੀ, ਤੇ ਉਹ ਠੇਕੇ ਵਾਲੇ ਨੂੰ ਦੇਵੇ ਨਾ ਦੇਵੇ। ਤਾਂ ਇਸ ਕਰਕੇ ਮਾਲਕ ਨੇ ਕਿਉਂਕਿ ਆਪਣਾ ਠੇਕਾ ਲੈ ਲਿਆ ਹੈ ਨਾ, ਤੇ ਹੁਣ ਤੇ ਜੋ ਨੁਕਸਾਨ ਨਫਾ ਹੋਇਆ ਜਿਹੜਾ ਠੇਕੇ ਵਾਲਾ, ਉਹ ਠੇਕੇ ਵਾਲੇ ਨੂੰ ਹੀ ਮਤਲਬ ਪੈਸੇ ਉਹ ਮਿਲਣੇ ਆ।
ਸਰ, ਇੱਥੇ ਕੋਈ ਨਵੇਂ ਬੰਦੇ ਆਏ ਨੇ ਇੱਥੇ ਬਣ ਕੇ, ਤੇ ਉਹਨਾਂ ਦਾ ਵੀ ਨੁਕਸਾਨ ਉਹਨਾਂ ਦੇ ਬਾਰੇ।
ਹਾਂ, ਓਕੇ, ਉਹਨਾਂ ਦਾ ਕਰ ਲੈਂਦੇ ਆਪਾਂ ਜਿਨ੍ਹਾਂ ਦੇ ਘਰ।
ਠੀਕ ਹੈ। ਉਹ ਯਾਰ ਸਬਰ ਤੇ ਕਰ ਇੱਕ ਮਿੰਟ, ਦੋ ਮਿੰਟ ਸਬਰ ਕਰ ਯਾਰ, ਗੱਲ ਵਿੱਚ ਕਰਿਆ ਤੇਰਾ ਵਾਸਤੇ ਮੈਂ ਛੇ ਵਜੇ ਬੜੇ ਬੜੇ ਉੱਠ ਕੇ ਘਰ ਘਰ ਤੇਰਾ ਵਾਸਤੇ।
ਹਾਂ, ਨਹੀਂ ਨਹੀਂ, ਸੁਣੋ ਸੁਣੋ, ਜਿਹੜੇ ਜਿਹੜਾ ਦੇ ਘਰ ਇੱਥੇ ਬਣੇ ਆ, ਬਿਜਲੀ ਦੇ ਮੀਟਰ ਲੱਗੇ ਆ, ਉਹਨਾਂ ਨੂੰ ਉਹਨਾਂ ਦੇ ਘਰਾਂ ਦਾ ਮੁਆਵਜ਼ਾ ਮਿਲਣਾ।
ਹਾਂਜੀ ਹਾਂਜੀ,
ਠੀਕ ਹੈ। ਉਹ ਗਰਦੌਰੀਆਂ ਹੋਣੀਆਂ ਨੇ ਸਪੈਸ਼ਲ, ਉਹ ਤੁਸੀਂ ਨਾਲ ਹੋ ਕੇ ਕਰਾ ਲਿਓ।
ਠੀਕ ਹੈ। ਹਾਂ, ਬੋਲ ਹੁਣ ਕੀ ਕਹਿੰਦਾ?
ਠੀਕ ਹੈ ਨਾ?
ਤੇਰੇ ਘਰ ਮੇਰਾ ਸ਼ਾਮ ਜੂਗਾ, ਤੈਨੂੰ ਪਤਾ ਨਹੀਂ ਪਤਾ ਸਭ ਮਾਰ ਮੈਨੂੰ ਪਤਾ।
ਕਿਹੜੀ ਜਗ੍ਹਾ, ਕਿੱਥੇ?
ਕਿਹੜਾ ਪਿੰਡ ਹੈ?
ਪਠਾਣੇ ਨਾਲ ਵੀ ਚੂਰੇ ਬਣੇ ਨਾ ਪਾਣੀ ਪਿਆ ਸਾਰਾ ਦੇ ਉਸ ਨਾਲ ਤੇ ਨਹੀਂ ਡਿੱਗ ਪਈ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ,
ਜਗ੍ਹਾ ਸਾਰੀ, ਕੋਈ ਗੱਲ ਨਹੀਂ, ਬਾਇਓ ਬਾਇਓ, ਕੋਈ ਗੱਲ ਨਹੀਂ, ਬਾਇਓ ਬਾਇਓ ਮੇਰੇ ਵੀਰ, ਬਾਇਓ ਯਾਰ।
ਤੂੰ ਉੱਥੋਂ ਕੁਰਸੀ ਚੁੱਕ ਕੇ ਲਿਆ। ਨਹੀਂ
ਬਣਾ ਬਣਾ ਕੇ।
ਮੈਂ ਬਹਿ ਜਾ ਯਾਰ, ਮੇਰਾ ਵੀਰ ਬਹਿ ਜਾਓ। ਸਾਰੇ ਬਹਿ ਜਾਓ, ਸਾਰੇ ਬਹਿ ਜਾਓ ਮੇਰਾ ਵੀਰ।
ਨਹੀਂ, ਇਹ ਪਿੰਡ ਇਹਨਾਂ ਬਸੀ ਹੈ ਨਾ ਸਾਡੇ ਇਲਾਕੇ 'ਚ, ਇਹ ਸਿਰਫ ਜਕਰੌਰ।
ਬਸੀ ਹੈ,
ਹਾਂਜੀ, ਜਕਰੌਰ।
ਜਕਰੌਰ ਤੋਂ ਹੈ।
ਜਕਰੋਰ ਆ ਪਿੰਡ।
ਹਾਂਜੀ ਹਾਂਜੀ, ਤੇ ਉੱਥੇ ਕਿਤੇ ਡੰਗਰ ਲੈ ਗਏ ਤੇ ਉਹ ਨਿਕਲਦਾ ਪਿਆ ਸੀ ਕਿਤੇ ਪਾਣੀ ਆ ਗਿਆ ਤੇ ਅੱਗ ਲੱਗ ਗਈ।
ਅੱਛਾ ਅੱਛਾ ਅੱਛਾ। ਨਹੀਂ, ਪਰ ਇਹਦੀ ਇਹਦੀ ਫਿਰ ਉਹ ਉਧਰ ਹੀ ਹੋਣੀ ਆ ਨਾ ਜਿਹੜੀ ਮਤਲਬ ਗਰਦੌਰੀ ਹੈ।
ਜੀ ਜੀ
ਇਹ ਵੱਖਰਾ ਰੱਖਿਓ, ਇਹ ਵੱਖਰਾ ਕੇਸ ਹੈ।
ਠੀਕ।
ਮੋਟਰਸਾਈਕਲ ਰੁੜਿਆ, ਹੋਰ ਭਾਂਡੇ ਵੀ।
ਹਾਂਜੀ, ਮੋਟਰਸਾਈਕਲ, ਭਾਂਡੇ, ਦੁੱਧ ਵਾਲੇ ਰੁੜ ਗਏ,
ਇੰਨਾ ਪਾਣੀ ਆ ਗਿਆ ਪੰਗੂਲੀ ਚੋਂ,
ਆਪੂ ਬੜੀ ਮੁਸ਼ਕਲ ਨਾਲ ਬਚਿਆ ਇਹ।
ਰੇੜੇ ਰੋੜ ਕੇ ਉੱਥੇ ਲੋਕ। ਸਾਰਿਆਂ ਨੂੰ ਮਿਲਿਆ,
ਸਾਰਿਆਂ ਨੂੰ ਮਿਲਿਆ ਕਿ ਨਹੀਂ ਮਿਲਿਆ? ਸਾਰਿਆਂ ਨੂੰ ਮਿਲਿਆ।
ਘਰ ਘਰ ਦੇ ਕੇ ਆਏ।
ਮੈਂ ਕਿਹਾ ਮੈਨੂੰ ਮੰਤਰੀ ਸਾਹਿਬ ਨੇ ਭੇਜਿਆ ਇਹ ਟੀਮ ਲੈ ਕੇ ਸਪੈਸ਼ਲ ਤੁਹਾਡੇ ਵਾਸਤੇ। ਸੁਣ ਰਹੇ ਹੋ ਨਾ ਤੁਸੀਂ ਸਾਰੇ? ਸਪੈਸ਼ਲ ਤੁਹਾਡੇ ਵਾਸਤੇ ਜਿਹੜਾ ਮੰਤਰੀ ਸਾਹਿਬ ਨੇ ਭੇਜਿਆ ਵੀ ਇਹ ਟੀਮ ਨੂੰ ਜਿਹੜਾ ਇਸ ਪਰਿਵਾਰ ਵਿੱਚ ਲੈ ਕੇ ਜਾਓ।
ਬਸ ਠੀਕ ਆ, ਪਾਣੀ ਬੜਾ ਹੋ ਗਿਆ ਯਾਰ।
ਮੰਤਰੀ ਸਾਹਿਬ ਸਾਰਿਆਂ ਨੂੰ ਜਿਹੜਾ ਹੈ ਨਾ ਆਪਣੇ ਸਾਡੇ ਤੋਂ ਵੱਧ ਕੇ ਦੇਖ ਲਿਆ, ਤੁਹਾਨੂੰ ਜਿਹੜਾ ਹੈ ਦਰੀ ਤੇ ਬਿਠਾਇਆ। ਜਿੰਨਾ ਚਿਰ ਤੁਸੀਂ ਨਹੀਂ ਬੈਠੇ, ਮੰਤਰੀ ਸਾਹਿਬ ਖੜੇ ਰਹੇ ਇੱਥੇ। ਹੈਂ, ਮੰਤਰੀ ਸਾਹਿਬ ਜਿਹੜਾ ਜੋ ਕੁਝ ਹੋ ਸਕਦਾ ਹੈ ਤੁਹਾਡੇ ਵਾਸਤੇ ਕਰ ਰਿਹਾ ਹੈ। ਹੁਣ ਤੁਹਾਡੇ ਦੇ ਵਿੱਚ ਜਿਹੜੇ ਕਾਗਜ਼ ਪੱਤਰ ਮੇਰੇ ਕੋਲ ਆਏ ਨਾ, ਇਹ ਮੁਆਵਜ਼ੇ ਦੇ ਜਿਹੜੇ ਕਾਗਜ਼ ਨੇ ਤੁਹਾਡੇ, ਇਹ ਜਿਸ ਵੇਲੇ ਹੁਣ ਮੰਤਰੀ ਸਾਹਿਬ ਨੇ ਆਖਿਆ ਵੀ ਆਣਾ ਨਾ, ਤੁਹਾਡਾ ਪਟਵਾਰੀਆਂ ਨੇ ਤੁਹਾਡਾ ਸਰਵਾ ਕਰਨਾ ਵੀ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ, ਜਿਹੜੀ ਤੁਸੀਂ ਜਿਹੜੇ ਉਧਰੋਂ ਯੂਪੀ ਤੋਂ ਆ ਕੇ ਤੇ ਪੈਲੀ ਲੈ ਕੇ ਬੈਠੇ ਹੋ, ਤੇ ਉਹ ਜਿਹੜਾ ਪੈਲੀ ਦਾ ਮੁਆਵਜ਼ਾ ਕਹਿੰਦਾ ਵੀ ਪੈਲੀ ਦੇ ਮਾਲਕ ਨੂੰ ਮਿਲਣਾ, ਜਿਹੜਾ ਕਾਸ਼ਤ ਜਿਹੜਾ ਪੈਲੀ ਚਲਾ ਕਰ ਰਿਹਾ ਕਾਸ਼ਤ ਉਹਨੂੰ ਮੁਆਵਜ਼ਾ ਮਿਲਣਾ ਹੈ। ਉਹ ਮਿਲਣਾ ਉਸ ਵੇਲੇ ਜਿਹੜੇ ਤੁਹਾਡਾ ਜਿਹੜਾ ਪਟਵਾਰੀ ਤੁਹਾਡਾ ਜਿਹੜਾ ਨਾ ਐਸਟੀਮੇਟ ਲਾ ਕੇ ਤੇ ਜਿਹੜਾ ਮੰਤਰੀ ਸਾਹਿਬ ਨੂੰ ਦੇਣਗੇ ਵੀ ਇੰਨਾ ਕੁ ਮੁਆਵਜ਼ਾ ਹੋ ਗਿਆ। ਪੰਦਰਾਂ ਬੰਦੇ ਗਏ ਕੋਹਲੀਆਂ, ਪੰਮਾ ਤੇ ਬਹਾਦਰਪੁਰ। ਉਹ ਇਸ ਵੇਲੇ ਟੈਂਟ ਆਪਣੇ ਹੱਥਾਂ ਨਾਲ ਖਰੀਦ ਕੇ ਪਠਾਨਕੋਟ ਗਏ। ਮੰਤਰੀ ਸਾਹਿਬ ਦੇ ਭੇਜੇ ਉਹ ਬੰਦੇ ਗਏ, ਮੈਂ ਮੰਤਰੀ ਸਾਹਿਬ ਦਾ ਬੰਦਾ ਉਹ ਭੇਜੇ। ਉਹ ਤੁਹਾਡੇ ਜਿਹੜੇ ਨਾ ਘਰਾਂ ਦੇ ਵਿੱਚ ਟੈਂਟ ਖੁਦ ਬਣਾ ਕੇ ਤਰਪਾਲ ਲਾ ਕੇ ਤੁਹਾਨੂੰ ਸਿਰ ਢੱਕਣ ਨੂੰ ਦੇਣਗੇ। ਕਿੱਥੋਂ ਚੱਲ ਕੇ ਆਏ ਆ ਉਹ? ਕਾਰਗਿਲ ਤੋਂ। ਉਹ ਕਹਿੰਦੇ ਵੀ ਤਿੰਨ ਦਿਨ ਹੋ ਗਿਆ ਸਾਨੂੰ ਚੱਲਿਆਂ ਨੂੰ। ਰਾਤੀ ਉਹ ਪੰਦਰਾਂ ਬੰਦੇ ਮੇਰੇ ਉੱਥੇ ਮਸੀਤ ਤੰਗੋ ਸ਼ਾਹ ਬੈਠੇ ਆ, ਉਹਨਾਂ ਨੇ ਮੇਰੇ ਕੋਲੋਂ ਮੰਤਰੀ ਸਾਹਿਬ ਇੱਕ ਬੋਤਲ ਪਾਣੀ ਦੀ ਨਹੀਂ ਪੀਤੀ। ਮੈਂ ਕਿਹਾ ਤੁਹਾਡਾ ਰੋਟੀ ਦਾ ਇੰਤਜ਼ਾਮ ਕਰਨਾ। ਕਹਿੰਦਾ ਜੇ ਰੋਟੀ ਅਸੀਂ ਤੁਹਾਡੀ ਖਾ ਲਈ ਤੇ ਅਸੀਂ ਲੋਕਾਂ ਨੂੰ ਦੇਣਾ ਕੀ ਹੈ? ਕੀ ਉਹ ਜਿਹੜਾ ਅਸੀਂ ਖੱਟਣਾ ਉੱਥੋਂ ਕੋਈ ਜੋਗੇ ਤੁਹਾਡੀ ਰੋਟੀ ਖਾ ਲਈ ਤੇ ਜੇ ਤੁਹਾਡੇ ਤੇ ਅਸੀਂ ਜਿਹੜਾ ਪ੍ਰੈਸ਼ਰ ਪਾ ਦੇ ਫਿਰ ਕੀ ਫਾਇਦਾ ਹੋਇਆ ਸਾਡਾ? ਮੰਤਰੀ ਸਾਹਿਬ ਨੇ ਮੈਨੂੰ ਤੇ ਅਨੂ ਪ੍ਰਧਾਨ ਨੂੰ ਜਿਹੜਾ ਤੁਹਾਡੀ ਜਿਹੜੀ ਸੇਵਾ ਵਾਸਤੇ ਦਿਨ ਰਾਤ ਹਾਜ਼ਰ ਕੀਤਾ। ਅਸੀਂ ਚੌਵੀਆਂ ਘੰਟਿਆਂ ਵਿੱਚ ਹੋਏ ਚਾਰ ਜਾਂ ਪੰਜ ਘੰਟੇ ਸੁਣਨੇ ਆ ਤੁਹਾਡੇ ਵਾਸਤੇ। ਤੁਹਾਨੂੰ ਪਤਾ ਨਾ ਹਰ ਇੱਕ ਚੀਜ਼ ਦੀ ਜਗ੍ਹਾ ਚੀਜ਼ ਤੁਹਾਨੂੰ ਮਿਲੇ ਕਰਦੀ ਹੈ। ਤੇ ਮੰਤਰੀ ਸਾਹਿਬ ਦਾ ਤੁਸੀਂ ਸ਼ੁਕਰੀਆ ਅਦਾ ਕਰਨਾ ਹੈ ਵੀ ਇਹੋ ਜਿਹਾ ਮੰਤਰੀ ਜਿਹੜਾ ਸਾਨੂੰ ਕਿਤੇ ਮਿਲਣੋਂ ਹੀ ਰਿਹਾ, ਇਹੋ ਜਿਹਾ ਬੰਦਾ ਜਿਹੜਾ ਕਿਤੇ ਮਿਲਣੋਂ ਹੀ ਰਿਹਾ। ਹੁਣ ਜਿਹੜਾ ਸਾਡਾ ਪਰੀ ਪਰਿਵਾਰ ਜਿਹੜਾ ਉੱਥੇ ਚਾਰ ਬੱਚੇ ਜਿਹੜੇ ਸਾਡੇ ਤਿੰਨ ਬੱਚੇ ਤੇ ਇੱਕ ਮਾਈ ਜਿਹੜੀ ਰੁੜ ਗਈ, ਮੰਤਰੀ ਸਾਹਿਬ ਅਸੀਂ ਇਹਦੇ ਘਰ ਜਾ ਕੇ ਜਿਸ ਦਿਨ ਪੰਜਾਹ ਹਜ਼ਾਰ ਰੁਪਈਆ ਉਹਦੇ ਪਰਿਵਾਰ ਨੂੰ ਦਿੱਤਾ ਨਾ, ਮੰਤਰੀ ਸਾਹਿਬ ਨੇ ਅਸੀਂ ਖੁਦ ਦੇਖਿਆ ਆਪਣੇ ਹੱਥਾਂ ਨਾਲ ਪੱਖਾ ਚੁੱਕ ਕੇ ਉਹਦੀ ਟਰਾਲੀ ਵਿੱਚ ਰੱਖਦਾ। ਡੀਸੀ ਸਾਹਿਬ ਆਪਣੇ ਹੱਥਾਂ ਨਾਲ ਚੁੱਕ ਕੇ ਤੇ ਉਹਦਾ ਕੰਬਲ ਜਿਹੜਾ ਉਹਦੇ ਵਿੱਚ ਰੱਖ ਲਿਆ। ਮੇਰੇ ਕਹਿਣ ਦਾ ਮਤਲਬ ਵੀ ਇੰਨਾ ਕੁਛ ਤੁਹਾਡੇ ਨਾਲ ਕਰ ਰਹੇ, ਤੁਹਾਨੂੰ ਇੰਨਾ ਪਤਾ ਨਹੀਂ ਵੀ ਇੱਥੇ ਪਾਣੀ ਆਣਾ ਹੈ। ਮੰਤਰੀ ਸਾਹਿਬ ਘਰ ਨੂੰ ਚੱਲ ਗਿਆ ਤੇ ਉਹ ਮੁੜ ਕੇ ਬਾਅਦ ਵਿੱਚ ਕਹਿੰਦਾ ਜੀ ਚਲੋ ਪਾਣੀ ਕਿੱਥੇ ਆਣਾ, ਇੰਨੇ ਸੌ ਸਾਲ ਹੋ ਗਏ ਇੱਥੇ ਪਾਣੀ ਨਾ ਤੇ ਅੱਜ ਪਾਣੀ ਆਣਾ। ਉਹੋ ਹੀ ਬੱਚੇ ਜਿਹੜੇ ਰਾਤੀ ਰੁੜ ਗਏ ਆ, ਰੁੜੇ।
ਕਿਉਂਕਿ ਤੁਹਾਡੇ ਕੋਲ ਬਾਲਣ ਬੂਲਣਾ ਨਹੀਂ।
ਪਿੰਡਾਂ 'ਚ ਤਾਂ ਚਲੋ ਮਾੜਾ ਮੋਟਾ ਇੱਧਰ ਉੱਧਰ ਧੋ ਕੇ ਲੋਕੀ ਬਾਲਣ ਲੈ ਆਉਂਦੇ ਆ, ਹਨਾ, ਤੇ ਉਹ ਜ਼ਿਆਦਾਤਰ ਅ, ਸਿਲੰਡਰ ਜਿਹੜੇ ਆ ਉਹ ਇਹਨਾਂ ਨੂੰ ਮਿਲਣਗੇ। ਬਾਕੀ ਮੰਜੇ ਤੇ ਜਿਹੜੇ ਅ, ਗੱਦੇ ਆ ਉਹ ਸਭ ਨੂੰ ਮਿਲਣਗੇ ਜਿਹੜੇ ਬੁਲਾਏ ਹੋਏ ਆ, ਠੀਕ ਹੈ। ਤੇ ਹੁਣ ਤੁਸੀਂ ਅ ਹੈ
ਪਿੰਡ ਵਾਈਜ਼, ਪਿੰਡ ਵਾਈਜ਼ ਕਰ ਲਓ, ਪਿੰਡ ਵਾਈਜ਼ ਕਰ ਲਓ ਸਰ, ਕਾਸਟ ਸ਼ੁਰੂ ਕਰ ਲਓ।
ਹਾਂ, ਆਪਣੇ ਮਝੀਰੀ ਵਾਲੇ ਦੇ ਕੱਢੋ ਹਾਂ ਪਹਿਲੋਂ, ਕੱਢੋ ਲਿਸਟ ਕੱਢੋ, ਨਾ ਬੋਲੋ। ਇਹ ਇੱਕ ਕੁਰਸੀਆਂ ਅ, ਅ, ਪਰੇ ਕਰ ਦਿਓ ਤੇ ਹੈ ਕੁਰਸੀਆਂ ਪਰੇ ਕਰ ਦਿਓ।
ਨਾ ਬੋਲ ਕੇ ਦੇ।
ਹਰਦੀਪ ਸਿੰਘ, ਬਲਜੀਤ ਸਿੰਘ, ਦਲਜੀਤ ਸਿੰਘ, ਤੀਰਥ, ਮੱਖਣ ਸਿੰਘ, ਜੁਗਰਾਜ, ਬਲਵਿੰਦਰ ਸਿੰਘ ਦਾ, ਜਗਤਾਰ ਸਿੰਘ, ਫਿਰ ਬਲਜੀਤ ਸਿੰਘ, ਭਜਨ ਲਾਲ, ਸੋਹਣ ਲਾਲ, ਸਾਰੇ ਆ।
ਆਓ। ਅੱਛਾ,
ਮਜੀਰੇ ਦੇ ਬੰਦੇ ਇੱਧਰ ਪਾ ਲਓ, ਇਹਦੇ ਲਿਸਟ ਵਿੱਚ ਪਾਓ, ਇੱਥੇ ਮਜੀਰੇ ਵਾਲੇ ਬੰਦੇ ਜਿਹੜੇ ਇੱਥੇ ਪਾਓ।
ਮੈਂ ਜਿਹੜੇ ਮਝੀਰੀ ਵਾਲਿਆਂ ਦੇ ਵੀ ਕੁਝ ਨਹੀਂ, ਸੁਣੋ ਸੁਣੋ, ਮਝੀਰੀ ਵਾਲਿਆਂ ਦੇ ਕੁਝ ਸਿਲੰਡਰ ਲਿਖੇ ਦੇ ਆ
ਉਹ ਤੇ ਉੱਥੇ
ਜਿਹੜੇ ਤਾਸ ਤੋਂ ਡੇਰੇ ਸੀਗੇ।
ਹਾਂ ਹਾਂ ਹਾਂ, ਰਸ ਨਾ ਪਵਾ ਬਸ। ਅੱਛਾ, ਪਹਿਲੇ ਲਾ ਓਏ, ਇੱਕ ਵਾਰੀ ਉਹਨਾਂ ਨਾਲ ਪਹਿਲਾਂ ਹੈਗਾ ਨਾ। ਹਾਂ,
ਇਹ ਪਹਿਲਾ ਨਾਂ ਕਿਹਦਾ?
ਇਹ ਇਹ ਹਾਂ ਜੀ, ਪਹਿਲਾਂ
ਅਮੀਨ ਤੇਰਾ ਆ ਫੜ। ਦੋ ਗੱਦੇ, ਇੱਕ ਸਿਲੰਡਰ, ਗੈਸ।
ਇਹ ਦੋ ਗੱਦੇ, ਇੱਕ ਦੋ ਮੰਜੇ,
ਗੈਸ ਹੈ, ਗੈਸ ਹੈ, ਹੈ ਨਹੀਂ ਹੈ, ਇਹ ਗੈਸ ਹੈ
ਦੋ ਚੁੱਲ੍ਹੇ, ਸੈਂਟਰ ਬਹਿ ਗਏ ਦੋ।
ਹੈ
ਇਹ ਪਾਸੇ
ਇਹਨੂੰ ਪਿੱਛੇ ਕਰੋ, ਪਿੱਛੇ ਕਰੋ, ਇਹਨੂੰ ਪਿੱਛੇ ਕਰੋ। ਆ ਲਓ ਫੜੋ।
ਇਹ ਲੈ ਚਾਚਾ ਦੇ ਉਹਦਾ ਆ ਬਿੱਕਾ ਆ ਗਿਆ ਲੈ ਵੇਖੇ ਅ- ਅਗਲਾ ਬੰਦਾ ਤਿਆਰ ਰੱਖ ਲਿਓ ਸਿਲੰਡਰ,
ਠੀਕ,
ਚੱਕ ਸਿਲੰਡਰ। ਅਗਲਾ ਆ ਜਾ। ਇਹ ਇਹ ਚਕਾਲੇ ਕੋ ਨਾਲ ਯਾਰ। ਅਗਲਾ ਬੰਦਾ ਜੂਸੀ ਵਾਲੀ
ਦੋ ਦੋ ਇਕੱਠੇ ਫੜਾਈਆਂ,
ਦੋ ਬੰਦੇ ਨਾਲ ਆ ਗਿਆ, ਇੱਕ ਬੰਦਾ ਆਪਣਾ ਬੱਚਾ ਲੈ ਗਿਆ ਕੋਲ ਫੜੋ ਤਾਂ ਫੜ ਅੰਕਲ ਥੋੜਾ ਪਰ ਪਰੇ ਹੋਇਓ।
ਥੋੜਾ ਪਰੇ ਪਰੇ
ਅਗਲਾ ਅਗਲਾ ਪਰਿਵਾਰ
ਆ ਜਾਓ, ਆ ਆ ਜਾਓ,
ਅਗਲਾ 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 ਮੁੰਡਾ ਬੁਲਾ। ਚੁੱਕ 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 ਚੁੱਕ, ਉਹ ਸਾਈਡ ਤੇ ਕਰਾ ਲਓ ਯਾਰ, ਨਾਲ ਬੰਦੇ ਬਾਕੀ।
ਕਰਦੇ ਆ ਯਾਰ।
ਫੜ ਫੜ, ਇਹ ਫੜ। ਨਹੀਂ ਹੈਗਾ ਮੁੰਡਾ।
ਕੋਈ ਗੱਲ ਨਹੀਂ।
ਆਪਣਾ ਮੁੰਡਾ ਆਇਆ ਨਹੀਂ।
ਇਹ ਪੈਂਤੀਆਂ ਚ ਹੀ ਹੈ ਨਾ?
ਹਾਂਜੀ ਹਾਂਜੀ, ਇਹ ਫੜੋ ਤੁਸੀਂ।
ਆ ਲਓ, ਆ ਲਓ।
ਲਿਆਕਤ ਲਿਆਕਤ ਵਾਲੀ ਤੇ ਸ਼ੇਰ ਵਾਲੀ ਆ ਗਿਆ ਜੀ।
ਕੋਈ
ਫੜ ਦੋ ਗੱਦੇ। ਫੜ ਸ਼ਰੀਫ
ਚੁਕਾਓ ਯਾਰ।
ਕਰ ਲੈ ਬੰਦੇ ਨੇ ਬਾਹਰ ਰੁਕੀ ਜਾਈਓ ਨਹੀਂ, ਇੱਧਰ ਰੁਕੀ ਸਾਰਾ ਇਹਨਾਂ ਟੋਪੀ। ਹਾਂਜੀ, ਕਰੋ ਅੱਗੇ ਕਰੋ ਇਹਨੂੰ।
ਦਿਓ ਦਿਓ।
ਲੋ ਲੋ ਭਾਜੀ।
ਉਹ ਕੋਲ ਦੇ ਨਾਲ ਓਏ।
ਗੁੱਜਰ ਨਹੀਂ ਮਜੀਰ ਦੇ ਨਿਕਲ ਗਏ।
ਮੈਂ ਕਿਹਾ ਇੱਕ ਨਾ ਉਹ ਗਰੁੱਪ ਫੋਟੋ ਲੈ ਲਈ ਉਹਦੇ ਨਾਲ ਸਾਰੇ ਨਾਲ।
ਮਜੀਰ ਦੇ ਵੀ ਨਿਕਲ ਗਏ ਜੀ।
ਆ ਲੈਨੇ ਆਹੋ।
ਮੈਂ ਖੜੇ ਕੀਤੇ ਸਾਰੇ ਬਜ਼ੁਰਗ।
ਕਹਿ ਤਾ ਸਰ ਸਾਰਿਆਂ ਨੂੰ
ਅੱਛਾ,
ਆਹੋ, ਇਹ ਦੇਈ ਜਾਂਦੇ ਮੁੰਡੇ ਹੁਣ ਅੱਜ ਤੁਸੀਂ ਇੱਕ ਲੈ ਲਈ ਇੱਕ ਗਰੁੱਪ ਫੋਟੋ।
ਰੁਕ ਜਾਣਗੇ, ਕੋਈ ਨਹੀਂ ਜਾਏਗਾ। ਹਾਂਜੀ।
ਨਹੀਂ, ਮੈਂ ਕਿਹਾ ਸਾਰਿਆਂ ਨਾਲ ਲਈਏ ਨਾ, ਸਾਰਿਆਂ ਨਾਲ ਇਹ ਵੀ ਵਿੱਚ ਮਿਕਸ ਹੋ ਜਾਣ ਨਾ।
ਸਾਰੇ ਆ ਹੀ ਗਏ ਆ।
ਅੱਜ ਜਿਹੜਾ ਹੈਗਾ ਅ, ਬਾੜ੍ਹ ਪ੍ਰਭਾਵਿਤ ਖੇਤਰਾਂ ਨੂੰ ਸਮਾਨ ਤੁਹਾਡੇ ਵੱਲੋਂ ਵੰਡਿਆ ਜਾ ਰਿਹਾ ਹੈਗਾ, ਇਸ ਬਾਰੇ ਡਿ- ਡਿਟੇਲ ਦੱਸ ਦਿਓ।
ਅੱਜ ਅ, ਮੇਰੀ ਵਿਧਾਨ ਸਭਾ ਦੇ ਸੈਂਕੜੇ ਪਰਿਵਾਰਾਂ ਨੂੰ ਸੈਂਕੜੇ ਪਰਿਵਾਰਾਂ ਨੂੰ ਅ, ਜਿਹੜੀ ਉਹ ਰਾਹਤ ਸਮੱਗਰੀ ਵੰਡੀ ਗਈ ਹੈ। ਔਰ ਇਸ ਰਾਹਤ ਸਮੱਗਰੀ ਦੇ ਅੰਦਰ ਜਿਹੜੀ ਅ, ਪਹਿਲੋਂ ਅਸੀਂ ਖਾਣ ਪੀਣ ਦੀਆਂ ਵਸਤੂਆਂ ਵੰਡੀਆਂ ਨੇ ਲਗਾਤਾਰ ਅੱਠ ਦਸ ਦਿਨ, ਬਾਰਾਂ ਦਿਨ, ਤੇ ਅੱਜ ਅਸੀਂ ਚਾਰ ਸੌ ਗੱਦਾ, ਦੋ ਸੌ ਫੋਲਡਿੰਗ ਮੰਜਾ, ਸੌ ਸਿਲੰਡਰ ਤੇ ਮੱਛਰਦਾਨੀਆਂ ਉਹ ਇੱਥੇ ਵੰਡੀਆਂ ਨੇ। ਔਰ ਇਹ ਉਹਨਾਂ ਪਰਿਵਾਰਾਂ ਨੂੰ ਵੰਡੀਆਂ ਨੇ ਜਿਨ੍ਹਾਂ ਪਰਿਵਾਰਾਂ ਦਾ ਪਾਣੀ ਦੇ ਅੰਦਰ ਘਰ ਰੁੜ ਗਏ, ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਸਾਰਾ ਸਮਾਨ ਭਿੱਜ ਗਿਆ, ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਮੰਜੇ ਖਰਾਬ ਹੋ ਗਏ। ਸੋ ਇਹ ਜਿਹੜਾ ਚਾਰ ਸੌ ਗੱਦਾ ਔਰ ਜਿਹੜਾ ਦੋ ਸੌ ਫੋਲਡਿੰਗ ਮੰਜਾ, ਸੌ ਸਿਲੰਡਰ ਤੇ ਮੱਛਰਦਾਨੀਆਂ ਦਿੱਤੀਆਂ ਗਈਆਂ ਨੇ। ਸੋ ਲਗਾਤਾਰ ਲਗਾਤਾਰ ਅ, ਜਿਹੜੇ ਵੱਖ-ਵੱਖ, ਕਿਉਂਕਿ ਜਦੋਂ ਲੋਕਾਂ 'ਚ ਜਾਂਦੇ ਆ ਤੇ ਵੱਖ-ਵੱਖ ਲੋੜਾਂ ਜਿਹੜੀਆਂ ਲੋਕਾਂ 'ਚ ਉੱਭਰਦੀਆਂ ਨੇ। ਅਸੀਂ ਘਰਾਂ 'ਚ ਜਦੋਂ ਗਏ ਆ ਤੇ ਲੋਕਾਂ ਨੇ ਦੱਸਿਆ ਵੀ ਸਾਡਾ ਸਾਡੇ ਮੰਜੇ ਰੁੜ ਗਏ ਆ, ਨਾਲ ਫਿਰ ਜੇ ਕਿਸੇ ਦਾ ਬੈੱਡ ਬਚ ਗਿਆ ਤੇ ਲੋਕਾਂ ਦੇ ਗੱਦੇ ਖਰਾਬ ਆ, ਸਾਰਾ ਕੁਝ ਮਤਲਬ ਉੱਲੀ ਲੱਗੀ ਆ ਉਹਨਾਂ ਪਰਿਵਾਰਾਂ ਦੇ ਅੰਦਰ। ਸੋ ਇਹ ਲਗਭਗ ਲਗਭਗ ਅੱਜ ਜਿਹੜਾ ਆ ਡੇਢ ਸੌ ਪਰਿਵਾਰ ਨੂੰ ਅਸੀਂ ਜਿਹੜੇ ਇੱਕ ਇੱਕ ਪਰਿਵਾਰ ਨੂੰ ਦੋ ਦੋ ਅ, ਗੱਦੇ, ਦੋ ਦੋ ਅ, ਦਿੱਤੇ ਆ, ਉਹ ਅ, ਫੋਲਡਿੰਗ ਮੰਜੇ, ਇੱਕ ਇੱਕ ਸਿਲੰਡਰ ਨਾਲ ਦਿੱਤਾ। ਸੋ ਰਾਹਤ ਕਾਰਜਾਂ ਦੇ ਵਿੱਚ ਜਦੋਂ ਲੋਕਾਂ 'ਚ ਜਾਂਦੇ ਆ ਤੇ ਨਵੀਆਂ ਗੱਲਾਂ ਦਾ ਪਤਾ ਲੱਗਦਾ। ਮੱਛਰਦਾਨੀਆਂ ਦੀ ਲੋਕਾਂ ਨੇ ਲੋੜ ਮਹਿਸੂਸ ਕੀਤੀ, ਉਹ ਵੀ ਅੱਜ ਅਸੀਂ ਇੱਥੇ ਮਤਲਬ ਲੋਕਾਂ ਨੂੰ ਦਿੱਤੀਆਂ ਆ। ਸੋ ਲਗਾਤਾਰ ਜਿੱਥੇ ਸਰਕਾਰੀ ਅ, ਅ, ਪੱਖ ਤੋਂ ਸਰਕਾਰ ਨੇ ਗਰਦੌਰੀਆਂ ਦੇ ਹੁਕਮ ਕੀਤੇ ਆ, ਕਿਹਦਾ ਘਰ ਰੁੜਿਆ, ਕਿਹਦੇ ਪਸ਼ੂ ਰੁੜੇ ਆ, ਕਿਹਦੀ ਫਸਲ ਰੁੜੀ ਆ, ਕਿਹਦਾ ਚਾਰਾ ਰੁੜਿਆ, ਕਿਹਦਾ ਮਕਾਨ ਢਹਿਆ, ਕਿਹਦਾ ਮਕਾਨ ਸੈਮੀ ਡੈਮੇਜ ਹੋਇਆ, ਸੋ ਇਹਦੀਆਂ ਗਰਦੌਰੀਆਂ ਜਿਹੜੀਆਂ ਨੇ ਉਹ ਅ, ਦੌਰ ਪੈ ਰਹੀ ਹੈ। ਹੁਣ ਅੱਜ ਤੋਂ ਪਿੰਡਾਂ ਦੇ ਅੰਦਰ ਪਟਵਾਰੀ ਕਾਨੂੰਗੋ ਜਾਣਗੇ। ਸੋ ਉਹ ਇੱਕ ਚੈਨਲ ਵੱਖਰਾ, ਜਿੰਨੀ ਜਿੰਨੀ ਵੀ ਕਿਸੇ ਦਾ ਨੁਕਸਾਨ ਹੋਏਗਾ ਉਹ ਜਿਹੜਾ ਉਹਦੀ ਭਰਪਾਈ ਸਰਕਾਰ ਕਰੇਗੀ। ਸੋ ਅੱਜ ਅਸੀਂ ਅ, ਜਿਹੜਾ ਇੱਥੇ ਇਹਨਾਂ ਪਰਿਵਾਰਾਂ ਨੂੰ ਇਹ ਅ, ਜਿਹੜਾ ਫੋਲਡਿੰਗ ਮੰਜੇ, ਅ, ਸਿਲੰਡਰ ਔਰ ਗੱਦੇ, ਮੱਛਰਦਾਨੀਆਂ ਦਿੱਤੀਆਂ ਨੇ। ਸੋ ਅ, ਕੁਦਰਤ ਦੀ ਕਰੋਪੀ ਹੈ ਔਰ ਕੁਦਰਤ ਦੀ ਕਰੋਪੀ ਦੇ ਖਿਲਾਫ ਅ, ਮਨੁੱਖ ਹਮੇਸ਼ਾ ਆਪਣੀ ਜਿੰਦ ਜਾਨ ਲਾ ਕੇ ਖੜਾ ਹੁੰਦਾ। ਸੋ ਪੰਜਾਬ ਦੇ ਉਹਨਾਂ ਸੈਂਕੜੇ ਹਜ਼ਾਰਾਂ ਲੋਕਾਂ ਦਾ ਜਿਨ੍ਹਾਂ ਦੀ ਇਸ ਅ, ਬਾੜ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਦੇਸ਼ ਵਿਦੇਸ਼ ਤੋਂ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ ਚੇਤਨ ਲੋਕ ਜਿਹੜੇ ਆ ਵੱਖ-ਵੱਖ ਥਾਵਾਂ ਤੇ ਮਦਦ ਕਰ ਰਹੇ ਆ, ਉਹਨਾਂ ਦਾ ਵੀ।